ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਇਸ ਟਾਈਮ ਖੜੇ ਆ ਜੀ ਪਿੰਡ ਚੀਮਾ ਕੁੱਟੀ ਜ਼ਿਲ੍ਹਾ ਗਰਦਾਸੂਰ ਜਿੱਥੇ ਨੈਸ਼ਨਲ ਹਾਈਵੇ ਥਾਰਟੀ ਵੱਲੋਂ ਭਾਰਤ ਮਾਲਾ ਪ੍ਰੋਜੈਕਟ ਦੇ ਅਧੀਨ ਦਿੱਲੀ ਜੰਮੂ ਕਟੜਾ ਐਕਸਪ੍ਰੈਸ ਵੇ ਦੇ ਦਿੱਤੇ ਜ਼ਮੀਨਾਂ ਜਿਹੜੀਆਂ ਅਕਵਾਇਰ ਕੀਤੀਆਂ ਜਾ ਰਹੀਆਂ ਉਹ ਜ਼ਮੀਨਾਂ ਅਕਵਾਇਰ ਕੀਤੀਆਂ ਜਾ ਰਹੀਆਂ ਜਿਨ੍ਹਾਂ ਦਾ ਇੱਕ ਵੀ ਦਮੜਾ ਜਿਹੜਾ ਉਹ ਕਿਸਾਨਾਂ ਨੂੰ ਅਜੇ ਤੱਕ ਨਹੀਂ ਦਿੱਤਾ ਗਿਆ ਸਾਡੀ ਉੱਚ ਪ੍ਰਸ਼ਾਸਨ ਦੇ ਨਾਲ ਬਾਰ ਬਾਰ ਮੀਟਿੰਗ ਦੇ ਦੌਰ ਚੱਲਦੇ ਰਹੇ ਤੇ ਲਗਭਗ 3.5 ਸਾਲ ਤੋਂ ਇਸ ਕੇਸ ਲਈ ਸਾਡੇ ਜ਼ਿਲ੍ਹੇ ਦੇ ਕੇਡਰ ਦੇ ਲੋਕ ਧਰਨਿਆਂ ਤੇ ਬੈਠੇ ਰਹੇ ਤੇ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਨੇ ਲਗਾਤਾਰ ਇਸ ਮਸਲੇ ਨੂੰ ਉਲਝਾ ਕੇ ਕੇਂਦਰ ਦੀ ਪਿੱਠ ਥਾਪਤ ਪਾਉਂਦੇ ਰਹੇ ਪਿਛਲੇ ਲਗਭਗ 2 ਮਹੀਨਿਆਂ ਦੇ ਵਿੱਚ 17 라ਉਂਡ ਦੀ ਮੀਟਿੰਗ ਜਿਹੜੀ ਆ ਉਹ ਸਾਡੀ ਹੋਈ ਆ ਪਰ ਉਹ 17 라ਉਂਡ ਦੀ ਮੀਟਿੰਗ ਦੇ ਵਿੱਚੋਂ ਜਿਹੜਾ ਨਤੀਜਾ ਆ ਉਹ ਮੈਂ ਆਪਣੇ ਪ੍ਰੈਸ ਵਾਲੇ ਵੀਰ ਨੂੰ ਕਹੂੰਗਾ ਕਿ ਦਿਖਾ ਦਿੱਤਾ ਜਾਵੇ ਕਿ 17 ਰਾਊਂਡ ਦੀ ਮੀਟਿੰਗ ਜਿਹਦੇ ਵਿੱਚ ਇਹ ਕਿਹਾ ਜਾਂਦਾ ਸੀ ਕਿ ਅਸੀਂ ਤੁਹਾਡੇ ਆ ਤੇ ਪੰਜਾਬ ਸਰਕਾਰ ਤੁਹਾਡੇ ਨਾਲ ਆ ਇਹ ਤੁਹਾਡੀ ਆਪਣੀ ਸਰਕਾਰ ਆ ਇਹ ਸਰਕਾਰ ਕਦੇ ਵੀ ਤੁਹਾਡੇ ਤੋਂ ਪਛਾਣ ਨਹੀਂ ਜਾਊਗੀ ਜੋ ਸ਼ੰਭੂ ਤੇ ਖਨੌਰੀ ਦੇ ਵਿੱਚ ਕੀਤਾ ਜੋ ਉੱਥੇ ਬਹਿਸ਼ੀਾਨਾ ਹਮਲਾ ਕੀਤਾ ਜੋ ਸ਼ੰਭੂ ਤੇ ਖਨੌਰੀ ਤੇ ਕੀਤਾ ਉਦਾਂ ਦਾ ਹੀ ਬਿਲਕੁਲ ਜਾਮ ਤਾਮ ਤੰਤਰ ਉਦੋਂ ਪਿੰਡ ਚੀਮਾ ਖੁੱਡੀ ਦੀ ਧਰਤੀ ਤੇ ਲਾ ਦਿੱਤਾ ਜਦੋਂ ਬੜੇ ਉੱਚ ਅਧਿਕਾਰੀ ਵੱਲੋਂ ਇਹ ਭਰੋਸਾ ਦਿਵਾਇਆ ਜਾ ਰਿਹਾ ਕਿ ਤੁਹਾਡੀਆਂ ਪਟੀਸ਼ਨਾਂ ਦਰਜ ਕਰ ਦਿੱਤੀਆਂ। ਤੇ ਪਟੀਸ਼ਨਾਂ ਕਦੋਂ ਦਰਜ ਕਰਦੇ ਪਏ ਆ ਜਦੋਂ ਖੇਤਾਂ ਦੇ ਵਿੱਚ ਮਜ਼ਦੂਰ ਬੈਠਾ ਆਪਣੀ ਪੈੜੀ ਬਚਾਉਣ ਦੇ ਲਈ ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪੁਲਿਸ ਮੁਲਾਜ਼ਮ ਖੜੇ ਨੇ। ਐਂਬੂਲੈਂਸ ਖੜੀਆਂ ਨੇ। ਪਾਣੀ ਦੀਆਂ ਬਿਛਾੜਾਂ ਮਾਰਨ ਵਾਲੀਆਂ ਵਾਟਰ ਕੈਨਨ ਲਿਆ ਕੇ ਖੜੀਆਂ ਕੀਤੀਆਂ ਨੇ। ਤੋਂ ਇਹ ਵਾਲੇ ਬੰਬਾਂ ਤੇ ਪ੍ਰਬੰਧ ਕੀਤੇ ਹੋਏ ਨੇ। ਜਦੋਂ ਸਭ ਕੁਝ ਇੱਥੇ ਸਦਮਾ ਸਿਧਾਂਤ ਦੇ ਕੇ ਤੇ ਉਹਦੇ ਵਿੱਚੋਂ ਪਟੀਸ਼ਨਾਂ ਦਰਜ ਕਰਨ ਦੀ ਗੱਲ ਬਾਹਰ ਆਉਂਦੀ ਪਈ ਆ ਕਿ ਅਸੀਂ ਤੁਹਾਡੀ ਜੀ ਪਟੀਸ਼ਨ ਪਾਉਣ ਲੱਗੇ ਅੱਜ ਇਸ ਸਮੇਂ ਦੇ ਵਿੱਚ ਅਸੀਂ ਸਾਫ਼ ਕਰ ਦੇਣਾ ਚਾਹੁੰਦੇ ਆ ਕਿ ਜਦੋਂ ਆਪਣੀ ਜ਼ਿੰਦਗੀ ਦਾ ਸਵਾਲ ਬਣ ਜਾਵੇ ਜਦੋਂ ਜ਼ਿੰਦਗੀ ਤੇ ਮੌਤ ਦਾ ਸਵਾਲ ਬਣਿਆ ਹੋਵੇ ਉਹਦੇ ਚ ਪਟੀਸ਼ਨ ਨਹੀਂ ਸੋਚਦੀ ਹੈਗੀ ਇਹ ਸਾਰੇ ਦੇ ਸਾਰੇ ਜਿਹੜੇ ਨੇ ਇਹ ਅੱਜ ਪਟੀਸ਼ਨ ਪਾਉਣ ਤੋਂ ਮੁਨਕਰ ਨੇ ਕਿ ਜਦੋਂ ਸਾਡੇ ਉੱਤੇ ਹਮਲਾ ਕਰਨ ਵਾਸਤੇ ਹਜ਼ਾਰਾਂ ਦੀ ਗਿਣਤੀ ਚ ਫੋਰਸ ਖੜੀ ਆ ਤੇ ਪਟੀਸ਼ਨ ਕਿਸ ਪਰਪਸ ਦੇ ਲਈ ਅਸੀਂ ਹਮੇਸ਼ਾ ਪ੍ਰਸ਼ਾਸਨ ਦੇ ਨਾਲ ਇਸ ਦੇਸ਼ ਦੀ ਸਰਕਾਰ ਦੇ ਨਾਲ ਕਦੇ ਦੇਸ਼ ਦੇ ਵਿਕਾਸ ਤੇ ਕੰਮ ਚ ਅੜਿੱਕਾ ਨਹੀਂ ਬਣੇ ਪਰ ਸਰਕਾਰਾਂ ਕਾਰਪੋਰੇਟ ਘਰਾਣਿਆਂ ਦੀਆਂ ਪਿੱਠੂ ਬਣ ਕੇ ਕਿਸਾਨ ਮਜ਼ਦੂਰ ਨੂੰ ਦਰੜ ਕੇ ਉੱਤੋਂ ਦੀ ਲੰਘ ਕੇ ਜੇਕਰ ਦੇਸ਼ ਦਾ ਵਿਕਾਸ ਕਰਨਾ ਚਾਹੁੰਦੀ ਹੈ ਤੇ ਜਥੇਬੰਦੀ ਕਦੇ ਵੀ ਇੱਕ ਕਦਮ ਪਿਛਾਂ ਨਹੀਂ ਜਾਊਗੀ ਅੱਜ ਜੋ ਵੀ ਐਲਾਨ ਹੈ ਪ੍ਰਸ਼ਾਸਨ ਦਾ ਇਹਨਾਂ ਨੇ ਕੱਲ ਵੀ ਕੀਤਾ ਸੀ ਵੱਡੇ ਪੱਧਰ ਤੇ ਕੱਲ ਇਹ ਐਲਾਨ ਹੋਇਆ ਸੀ ਕਿ ਅਸੀਂ ਇਸ ਚੀਜ਼ ਨੂੰ ਦਬਾਉਣਾ ਕੱਲ ਕਾਲਾ ਬਾਲਾ ਦੇ ਵਿੱਚ ਸਾਡਾ ਇਕੱਠ ਰਿਆ ਅੱਜ ਅਸੀਂ ਚੀਮਾ ਖੁੱਡੀ ਦੀ ਧਰਤੀ ਤੇ ਖੜੇ ਆਂ ਪ੍ਰਸ਼ਾਸਨ ਆਪਣਾ ਫੈਸਲਾ ਕਰਕੇ ਆਇਆ ਚਾਹੀਦਾ ਪ੍ਰਸ਼ਾਸਨ ਨੂੰ ਕਿ ਆਪਣਾ ਫੈਸਲਾ ਪਗਾਵੇ ਉਹ ਪੂਰਾ ਕਰੇ ਅਸੀਂ ਜ਼ਬਰਦਸਤ ਸਾਹਮਣਾ ਸਬਰ ਦੇ ਨਾਲ ਪੂਰੀ ਹਿੰਮਤ ਦੇ ਨਾਲ ਕਰਾਂਗੇ ਇਹ ਜ਼ਮੀਨਾਂ ਸਾਡੇ ਲਈ ਜ਼ਿੰਦਗੀ ਨੇ ਇਹਨਾਂ ਤੋਂ ਬਿਨਾ ਸਾਡਾ ਜੂਣਾ ਜਿਹੜਾ ਉਹ ਕੋਈ ਬਹੁਤਾ ਮناسب ਨਹੀਂ ਰਹਿ ਜਾਂਦਾ ਅਖੀਰਲੇ ਦਮ ਤੱਕ ਆਪਣੀ ਜ਼ਮੀਨ ਦੀ ਰਾਖੀ ਆਪਣੇ ਹੱਤਾਂ ਦੀ ਰਾਖੀ ਆਪਣੀਆਂ ਜ਼ਮੀਨਾਂ ਦੇ ਸਹੀ ਮੁੱਲ ਲੈਣ ਦੇ ਲਈ ਇਸੇ ਮੈਦਾਨ ਦੇ ਵਿੱਚ ਡਟੇ ਆਂ